ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਅੱਜ ਆਪਾਂ ਗੱਲ ਕਰਾਂਗੇ ਜਿਹੜੇ ਆਪਣੇ ਵਿਹਲੇ ਯਾਰ ਦੋਸਤ ਨੇ, ਭੈਣ ਭਰਾ ਨੇ, ਉਹਨਾਂ ਬਾਰੇ ਤੇ ਕੀ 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 ਕੰਮ ਕਰ ਸਕਦੇ ਨੇ। ਕੰਮਾਂ ਦੀ ਜੇ ਤੁਹਾਨੂੰ ਦੱਸੀਏ ਤਾਂ ਜਿਹੜੇ ਕਿ ਲਾ ਲਓ ਮੁੰਡੇ ਵੀ ਕਰ ਸਕਦੇ ਆ, ਕੁੜੀਆਂ ਵੀ ਕਰ ਸਕਦੇ ਆ। ਲਗਾ ਲਓ Zomato, swiggy, bike ride ਜਾਂ ਫਿਰ ਰੇਹੜੀ ਲਗਾਉਣੀ ਆ ਕਿਸੇ ਵੀ ਫੂਡ ਦੀ, ਫਾਸਟ ਫੂਡ ਦੀ, ਕਿਸੇ ਵੀ ਤਰ੍ਹਾਂ ਦੀ ਰੇਹੜੀ ਲਗਾ ਲਓ, ਫਲਿੱਪਕਾਰਟ 'ਚ ਕਰ ਸਕਦੇ ਹੋ ਅਤੇ ਪਾਰਸਲ ਡਿਲੀਵਰੀ 'ਚ ਕਰ ਸਕਦੇ ਹੋ, ਜਿਹੜੇ ਕਿ ਆਪਣੀ ਪੋਸਟ ਆਫਿਸ ਦੇ ਹੁੰਦੇ ਆ ਕੰਮ। ਅਤੇ ਸਾਰਿਆਂ ਬਾਰੇ ਗੱਲ ਕਰਾਂਗੇ। ਜੇ ਕਿਸੇ ਵੀ ਚੀਜ਼ ਦੀ ਸਮਝ ਨਾ ਆਵੇ ਜਾਂ ਤੁਸੀਂ ਕਿਸੇ ਵੀ ਕੰਮ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਨੀਚੇ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਆਪਣੇ insta I D the link ਮਿਲ ਜੂ, ਉੱਥੋਂ ਜਾ ਕੇ ਤੁਸੀਂ ਮੈਸੇਜ ਕਰ ਸਕਦੇ ਹੋ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦੇ ਟੌਪਿਕ ਤੇ ਵੀਡੀਓ ਚਾਹੀਦੀ ਆ, ਆਪਾਂ ਉੱਦਾਂ ਦੀ ਹੀ ਵੀਡੀਓ ਕੰਮ ਲਈ ਬਣਾਵਾਂਗੇ। ਤੇ ਸਾਰੇ ਵੀਡੀਓ 'ਚ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਵਧੀਆ ਲੱਗਦੀ ਹੈ ਤਾਂ ਵੀ ਕਮੈਂਟ ਕਰਿਆ ਕਰੋ, ਕਿਸੇ ਕੰਮ ਦੇ ਰਿਲੇਟਡ ਵੀਡੀਓ ਚਾਹੀਦੀ ਆ ਤਾਂ ਵੀ ਕਮੈਂਟ ਕਰਿਆ ਕਰੋ। ਤੇ ਬਾਕੀ ਮੈਂ ਰਹਿਣਾ ਚੰਡੀਗੜ੍ਹ ਵਿੱਚ। ਚੰਡੀਗੜ੍ਹ ਦੇ ਜੇ ਕਿਸੇ ਨੇ ਕੰਮ ਕਰਨਾ, ਚੰਡੀਗੜ੍ਹ 'ਚ ਬਾਈਕ ਰਾਈਡ ਕਰ ਸਕਦੇ ਹੋ, Zomato ਕਰ ਸਕਦੇ ਹੋ, ਕੁੜੀਆਂ ਵੀ ਕਰ ਸਕਦੀਆਂ ਤੇ ਮੁੰਡੇ ਵੀ ਕਰ ਸਕਦੇ ਆ। ਤੇ Flipkart ਵਗੈਰਾ 'ਚ ਵੀ ਕੁੜੀਆਂ ਮੁੰਡੇ ਦੋਨੋਂ ਕਰ ਸਕਦੇ ਆ। ਤੇ ਬਾਕੀ ਪੋਸਟ ਦੀ ਜਿਹੜੀ ਆਪਣੇ ਪਾਰਸਲ ਵਗੈਰਾ ਡਿਲੀਵਰੀ ਹੁੰਦੇ ਆ, ਉਹਦੇ ਵਿੱਚ ਵੀ ਮੁੰਡੇ ਕੁੜੀਆਂ ਦੋਨੋਂ ਹੀ ਕਰ ਸਕਦੇ ਆ। ਕਰਦੇ ਵੀ ਆ, ਬਹੁਤ ਕਰਦੇ ਆ। ਬਾਕੀ ਤੁਸੀਂ ਵੀਡੀਓਜ਼ ਦੇਖ ਲਿਓ, ਟਿਊਟੋਰੀਅਲ ਦੇਖ ਲਿਓ YouTube ਵਗੈਰਾ ਤੇ ਜਾ ਕੇ, ਜੇ ਤੁਹਾਨੂੰ ਨਹੀਂ ਯਕੀਨ ਆਉਂਦਾ। ਤੇ ਕੰਮ ਬਿਲਕੁਲ ਹੀ ਉਹ ਨੇਗੇ ਜਿਹੜੇ ਕਿ ਤੁਸੀਂ ਬਿਲਕੁਲ ਹੀ ਤੁਸੀਂ ਫ੍ਰੀ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਖਰਚਾ ਨਹੀਂ ਆਉਂਦਾ, ਬਿਲਕੁਲ ਫ੍ਰੀ ਤੁਸੀਂ ਆਪਣਾ ਕੰਮ ਕਰਨਾ ਹੈ। ਕਰਦੇ ਆਪਾਂ swiggy ਦੇ ਵਿੱਚ, ਜਿਹੜੇ swiggy ਦੇ ਵਿੱਚ ਕੰਮ ਕਰਨਾ ਚਾਹੁੰਦੇ ਆ, swiggy ਲਈ ਤੁਹਾਡੇ ਲਵੇ ਬਾਈਕ ਹੋਵੇ ਜਾਂ ਤਾਂ ਜਾਂ ਫਿਰ ਆਪਣੀ ਸਕੂਟੀ ਹੋਵੇ, ਇੱਕ ਤੁਹਾਡੇ ਲਈ ਵੀ ਲਾਇਸੈਂਸ ਜ਼ਰੂਰੀ ਹੋਵੇ। ਤੇ ਤੁਸੀਂ swiggy ਵਿੱਚ ਆਪਣੀ I D ਬਣਾ ਲਿਓ। I D ਬਣਾ ਕੇ ਤੁਸੀਂ ਬਿਲਕੁਲ ਹੀ ਫ੍ਰੀ ਆਪਣਾ ਕੰਮ ਸਟਾਰਟ ਕਰ ਸਕਦੇ ਹੋ, ਕੋਈ ਤੁਹਾਡਾ ਖਰਚਾ ਨਹੀਂ ਆਉਂਦਾ ਤੇ ਵਧੀਆ ਉਹਦੇ ਵਿੱਚ ਪੈਸੇ ਬਣਦੇ ਹੈਗੇ, ਹਜ਼ਾਰ ਤੋਂ ਪੰਦਰਾਂ ਸੌ ਰੁਪਏ ਵਿੱਚ ਦਿਹਾੜੀ ਬਣਦੀ ਹੈ। ਨਹੀਂ ਤੁਹਾਨੂੰ ਯਕੀਨ ਹੈ ਤਾਂ ਆਪਣੇ insta 'ਤੇ ਮੇਰਾ ਲਿੰਕ ਦਿੱਤਾ ਹੋਊਗਾ, ਉੱਥੇ ਤੁਸੀਂ ਕਮੈਂਟ ਕਰ ਲਿਓ ਮੈਨੂੰ। ਜੇ ਤੁਹਾਨੂੰ ਸਬੂਤ ਚਾਹੀਦਾ ਤਾਂ ਆਪਾਂ ਤੁਹਾਨੂੰ ਸਬੂਤ ਵੀ ਦੇ ਦਾਂਗੇ, ਕਿਉਂਕਿ ਖੁਦ ਮੈਂ ਵੀ ਕੰਮ ਕਰਿਆ, ਮੈਂ ਸਾਰੇ ਕੰਮ ਖੁਦ ਕਰਕੇ ਫਿਰ ਹੀ ਤੁਹਾਨੂੰ ਦੱਸ ਰਿਹਾ। ਤੇ ਇੱਦਾਂ ਨਾ ਕੋਈ ਸਮਝੋ ਵੀ ਬੇਫਾਲਤੂ ਬੈਠਾ ਬੋਲੀ ਜਾ ਰਿਹਾ। ਤੇ ਇੱਦਾਂ ਹੀ swiggy 'ਚ ਕਰ ਸਕਦੇ ਹੋ। ਬਾਈਕ ਰਾਈਡ ਦੀ ਰਹੀ ਗੱਲ, ਬਾਈਕ ਰਾਈਡ 'ਤੇ ਤੁਸੀਂ ਇਨਡਰਾਈਵ ਤੇ ਉਬਰ ਇਹਨਾਂ ਵਿੱਚ ਕੰਮ ਕਰ ਸਕਦੇ ਹੋ ਤੇ ਇੱਕ ਰੈਪਿਡੋ ਆ। ਇਹਨਾਂ ਲਈ ਵੀ ਤੁਹਾਨੂੰ ਆਪਣੀ ਬਾਈਕ ਚਾਹੀਦੀ ਆ, ਬਾਈਕ 'ਤੇ ਚਾਹੀਦਾ ਤੁਹਾਨੂੰ ਆਪਣਾ ਲਾਇਸੈਂਸ ਚਾਹੀਦਾ। ਤੇ ਤੁਸੀਂ ਇਸ ਦੇ ਵਿੱਚ I D ਬਣਾ ਕੇ, ਇਹਦੇ ਵਿੱਚ ਕੰਮ ਕੀ ਹੁੰਦਾ, ਇੱਕ ਜਿੱਦਾਂ ਕਿ ਆਪਾਂ ਨੂੰ ਔਨਲਾਈਨ ਆਪਣਾ ਜੋ ਰਾਈਡ ਬੁੱਕ ਕਰਦਾ ਅਗਲਾ, ਜਿਸਨੇ ਵੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਣਾ ਹੁੰਦਾ, ਉਹ ਆਪਣੀ ਰਾਈਡ ਬੁੱਕ ਕਰਦਾ ਤੇ ਤੁਸੀਂ ਤੁਹਾਡੇ ਲਵੇ ਰਾਈਡ ਆਊਗੀ, ਉੱਥੋਂ ਤੁਸੀਂ ਰਾਈਡ ਐਕਸੈਪਟ ਕਰਨੀ ਹੈ ਤੇ ਪਿਕਅਪ ਲੋਕੇਸ਼ਨ 'ਤੇ ਜਾਣਾ ਜਿੱਥੋਂ ਕਿ ਬੰਦੇ ਨੂੰ ਤੁਸੀਂ ਚੱਕਣਾ ਬਾਈਕ 'ਤੇ। ਉੱਥੋਂ ਚੱਕ ਕੇ ਤੁਸੀਂ ਅਗਲੇ ਜਿੱਥੇ ਉਹਨੂੰ ਡਰੋਪ ਕਰਨਾ ਉਹ ਜਗ੍ਹਾ ਛੱਡਣੀ ਆ ਤੇ ਉਸ ਕੰਮ ਦੇ ਤੁਹਾਨੂੰ ਪੈਸੇ ਮਿਲਣਗੇ। ਤੇ ਇਸ ਦਾ ਕੋਈ ਫਰੋਡ ਵਾਲਾ ਕੰਮ ਨਹੀਂ ਹੁੰਦਾ, ਔਨਲਾਈਨ ਕੰਮ ਹੁੰਦਾ। ਜੋ ਵੀ ਤੁਸੀਂ ਔਨਲਾਈਨ ਹੀ ਕਰੋਗੇ ਅਤੇ ਔਨਲਾਈਨ ਹੀ ਸਾਰਾ ਰਿਕਾਰਡ ਹੋਊਗਾ ਤੁਹਾਡੇ ਪੈਸਿਆਂ ਦਾ, ਤੁਹਾਡੀ ਰਾਈਡ ਦਾ, ਅਤੇ ਤੁਹਾਨੂੰ ਕੋਈ ਵੀ ਇੱਦਾਂ ਦੀ ਕੋਈ ਟੈਨਸ਼ਨ ਵਾਲੀ ਗੱਲ ਇਹ 'ਚ ਨਹੀਂ ਹੋਣੀ ਆ। ਅਤੇ ਵਧੀਆ ਇਸ ਦੇ ਵਿੱਚ ਵੀ ਮੰਨ ਲਓ ਕਿ ਤੁਹਾਡੀ ਹਜ਼ਾਰ ਤੋਂ ਪਲੱਸ ਪੰਦਰਾਂ ਸੌ ਤੱਕ, ਦੋ ਹਜ਼ਾਰ ਤੱਕ ਵੀ ਕਮਾ ਲੈਂਦੇ ਆ ਅਗਰ ਬੰਦੇ ਨੇ ਕਰਨਾ। ਜੇ ਤੁਹਾਨੂੰ ਮੈਂ ਇੱਕ ਦਿਨ ਦਾ ਮੰਨ ਲਓ ਕਿ ਤੁਸੀਂ ਦਸ ਤੋਂ ਅੱਠ ਤੋਂ ਬਾਰਾਂ ਘੰਟੇ ਕੰਮ ਕਰ ਰਹੇ ਹੋ, ਤਾਂ ਤੁਹਾਨੂੰ ਹਜ਼ਾਰ ਤੋਂ ਬਾਰਾਂ ਸੌ ਰੁਪਇਆ ਪੱਕਾ ਹੀ ਬਣਦਾ। ਬਾਕੀ ਜੇ ਗੱਲ ਕਰੀਏ ਆਪਾਂ ਰੇਹੜੀ ਦੇ ਫੂਡ, ਜਿਹੜੀ ਆਪਣਾ ਰੇਹੜੀ ਲਗਾਉਣੀ ਹੈ ਕਿਸੇ ਨੇ ਵੀ, ਤਾਂ ਫੂਡ ਦਾ ਸਭ ਤੋਂ ਘੈਂਟ ਕੰਮ ਹੈ। ਜਿਹਨੂੰ ਵੀ ਜਿਸ ਜਿਸ ਚੀਜ਼ ਦਾ ਵੀ ਸ਼ੌਂਕ ਹੈ, ਕੰਮ ਉਹ ਕਰੋ ਜਿਸ ਚੀਜ਼ ਦਾ ਤੁਹਾਨੂੰ ਸ਼ੌਂਕ ਹੈ, ਜਿਹੜਾ ਕੰਮ ਕਿ ਤੁਹਾਨੂੰ ਵਧੀਆ ਲੱਗਦਾ, ਅਤੇ ਤੁਸੀਂ ਰੇਹੜੀ ਲਗਾਓ। ਸਭ ਤੋਂ ਜ਼ਿਆਦਾ ਆਪਣੇ ਪ੍ਰਵਾਸੀ ਜਿੰਨੇ ਵੀ ਆ ਰਹੇ ਆ ਬਿਹਾਰ ਤੋਂ, ਯੂਪੀ ਤੋਂ, ਸਭ ਤੋਂ ਜ਼ਿਆਦਾ ਰੇਹੜੀਆਂ ਉਹਨਾਂ ਦੀ ਨੇ। ਅੱਜ ਆਪਣੇ ਟਾਈਮ ਦੇ ਵਿੱਚ ਆਪਣੇ ਪੰਜਾਬੀ ਕੰਮ ਨਹੀਂ ਕਰਦੇ ਤਾਂ ਉਹ ਆ ਕੇ ਉਰੇ ਪੰਜਾਬ ਵਿੱਚ ਕਾਮਯਾਬ ਹੋ ਰਹੇ ਨੇ। ਤੁਸੀਂ ਰੇਹੜੀ ਲਗਾਓ ਜੋ ਜਿੱਦਾਂ ਦੀ ਵੀ ਲਗਾਉਣੀ ਆ। ਚੰਡੀਗੜ੍ਹ ਵਿੱਚ ਕੁਲਚੇ ਜਿਹੜੇ ਆਪਣੇ ਪਿੰਡਾਂ ਵਿੱਚ ਬਣਦੇ ਆ, ਜਿਹੜੇ ਕਿ ਆਪਾਂ ਤਵੇ 'ਤੇ ਬਣਾਉਂਦੇ ਆ ਹੈ ਨਾ ਗਰਮ ਕਰਕੇ, ਉੱਦਾਂ ਦੇ ਕੁਲਚੇ ਚੰਡੀਗੜ੍ਹ ਵਿੱਚ ਇੱਕ ਜਗ੍ਹਾ 'ਤੇ ਵੀ ਨਹੀਂ ਹੈ, ਕਿਤੇ ਵੀ ਨਹੀਂ। ਉਹ ਲਗਾ ਸਕਦੇ ਹੋ। ਫਾਸਟ ਫੂਡ ਆਪਣੇ ਕਿੰਨੇ ਲਗਾਉਂਦੇ ਆ ਉਰੇ ਆ ਕੇ, ਯੂਪੀ ਬਿਹਾਰ ਤੋਂ ਆਉਂਦੇ ਆ, ਨੇਪਾਲ ਤੋਂ ਆਉਂਦੇ ਆ, ਕਿੰਨੀ ਕਿੰਨੀ ਦੂਰੋਂ ਆ ਕੇ ਆਪਣੇ ਪੰਜਾਬ 'ਚ ਰੇਹੜੀਆਂ ਲਗਾਉਂਦੇ ਆ ਅਤੇ ਉਹ ਕਾਮਯਾਬ ਹੋ ਰਹੇ ਨੇ। ਆਪਣੇ ਪੰਜਾਬ ਦੇ ਸਿਰਫ ਆਪਣੀਆਂ ਐਸ਼ਾਂ ਜ਼ਰੂਰਤਾਂ ਨੂੰ ਹੋ ਗਿਆ ਵੀ ਬਸ ਅਸੀਂ ਐਸ਼ ਕਰੀਏ, ਕੰਮ ਨਾ ਕਰੀਏ। ਅਤੇ ਜੇ ਤੁਸੀਂ ਕੰਮ ਨਹੀਂ ਕਰੋਗੇ, ਬਣਦਾ ਤੁਹਾਡਾ ਕੁਛ ਨਹੀਂ, ਇੱਦਾਂ ਹੀ ਰਹੋਗੇ। ਕੰਮ ਕਰਨਾ ਹੀ ਪੈਣਾ, ਕੰਮ ਸਾਰਿਆਂ ਲਈ ਜ਼ਰੂਰੀ ਹੈ। ਕੰਮ ਕਰੋ ਆਪਣਾ, ਨਾਲੇ ਤਾਂ ਘਰ ਦੇ ਖੁਸ਼ ਰਹਿਣਗੇ, ਚਾਰ ਪੈਸੇ ਬਣਾਓ, ਨਾਲੇ ਆਪਦੀ ਜ਼ਿੰਦਗੀ ਸੈੱਟ ਕਰੋ। ਫਾਸਟ ਫੂਡ ਵਿੱਚ ਬਹੁਤ ਪੈਸਾ, ਕਿੰਨਾ ਮਰਜ਼ੀ ਤੁਸੀਂ ਕਿਸੇ ਕਿਸੇ ਇੱਕ ਚੀਜ਼ ਦੀ ਵੀ ਰੇਹੜੀ ਲਗਾ ਲਓ। ਅੱਜ ਕੱਲ੍ਹ ਦੇ ਗੋਲ ਗੱਪੇ ਲਗਾ ਲਓ, ਗੋਲ ਗੱਪੇ ਪੰਜਾਬੀ ਬੰਦਾ ਕਿਤੇ ਵੀ ਨਹੀਂ ਹੈਗਾ ਪੰਜਾਬ 'ਚ, ਹਰ ਇੱਕ ਬਿਹਾਰ ਦਾ, ਯੂਪੀ ਦਾ ਬੰਦਾ ਜਿਹੜਾ ਕਿ ਗੋਲ ਗੱਪੇ ਦੀ ਰੇਹੜੀ ਲਗਾ ਰਿਹਾ। ਅਤੇ ਇੱਦਾਂ ਤੁਸੀਂ ਜਿਹੜਾ ਤੁਹਾਨੂੰ ਸ਼ੌਂਕ ਆ ਉੱਦਾਂ ਦਾ ਤੁਸੀਂ ਆਪਣਾ ਕੰਮ ਕਰ ਸਕਦੇ ਹੋ। ਅਤੇ ਕੰਮ ਜਿੱਦਾਂ ਕਿ ਤੁਸੀਂ ਪਾਰਸਲ ਦਾ ਕੰਮ ਕਰਨਾ, ਡੀ ਟੀ ਡੀ ਸੀ ਇਹ ਕੰਪਨੀ ਹੁੰਦੀ ਹੈ ਅਤੇ ਡੀ ਐਚ ਐਲ ਕੰਪਨੀ ਹੁੰਦੀ ਹੈ, ਅਤੇ ਤੁਸੀਂ ਇਹਨਾਂ ਵਿੱਚ ਤੁਸੀਂ ਪਾਰਸਲ ਦਾ ਕੰਮ ਕਰ ਸਕਦੇ ਹੋ, ਜਿੱਦਾਂ ਕਿ ਪਾਰਸਲ ਡਿਲੀਵਰ ਕਰਨਾ। ਇਹਦੇ ਲਈ ਤੁਸੀਂ ਇਹਨਾਂ ਦੇ ਆਫਿਸ ਜਾਇਓ, ਉੱਥੋਂ ਤੁਸੀਂ ਇਹਨਾਂ ਨੂੰ ਬੋਲਿਓ ਭਾਈ ਅਸੀਂ ਕੰਮ ਕਰਨਾ, ਅਤੇ ਤੁਹਾਡੇ ਲਈ ਬਾਈਕ ਆਪਣੀ ਹੋਣੀ ਚਾਹੀਦੀ ਹੈ, ਇਸ ਦੇ ਲਈ ਵੀ ਬਾਈਕ ਹੋਣੀ ਚਾਹੀਦੀ ਹੈ। ਇਹ ਤੁਹਾਨੂੰ ਉੱਥੇ ਜਿੱਥੇ ਇਹਦੀ ਰਿਕੁਆਇਰਮੈਂਟ ਹੋਊਗੀ ਉੱਥੇ ਤੁਹਾਨੂੰ ਕੰਮ ਦੇ ਦੇਣਗੇ। ਉੱਥੋਂ ਤੁਸੀਂ ਪਾਰਸਲ ਚੱਕਣਾ ਅਤੇ ਜਿੱਥੇ ਜਿੱਥੇ ਦਾ ਪਾਰਸਲ ਹੈ ਉੱਥੇ ਦੀ ਤੁਸੀਂ ਪਾਰਸਲ ਡਿਲੀਵਰ ਕਰਨਾ। ਇਹਦੇ ਵਿੱਚ ਦੋਨੋਂ ਕੰਮ ਕਰ ਸਕਦੇ ਆ, ਮੁੰਡੇ ਵੀ ਅਤੇ ਕੁੜੀਆਂ ਵੀ। ਪੈਸੇ ਇਹਦੇ ਲਈ ਵਧੀਆ, ਪੈਸੇ ਇਸ ਵਿੱਚ ਵੀ ਬਹੁਤ ਵਧੀਆ ਬਣਦੇ ਆ। ਬਾਕੀ ਕੰਮ ਹਰ ਇੱਕ ਲਈ ਜ਼ਰੂਰੀ ਹੈ। ਬਾਕੀ ਰਹੀ ਗੱਲ ਫਲਿੱਪਕਾਰਟ ਦੀ, ਫਲਿੱਪਕਾਰਟ ਲਈ ਤੁਸੀਂ ਵੈਕੈਂਸੀ ਆਈ ਹੋਈ ਆ, ਵੈਕੈਂਸੀ ਦੇ ਵਿੱਚ ਅਪਲਾਈ ਕਰ ਸਕਦੇ ਹੋ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜੂਗਾ, ਜਿਸ ਦੇ ਲਈ ਤੁਸੀਂ ਅਪਲਾਈ ਕਰਕੇ ਇੱਕੀ ਹਜ਼ਾਰ ਤੋਂ ਸਟਾਰਟਿੰਗ ਆ ਸੈਲਰੀ, ਅਠਾਰਾਂ ਹਜ਼ਾਰ ਤੋਂ ਪਲੱਸ ਉਸ ਦੇ ਵਿੱਚ ਅਪਲਾਈ ਕਰ ਸਕਦਾ ਹੈ। ਤੇ ਟੋਟਲ ਪੰਜ ਹਜ਼ਾਰ ਪਲੱਸ ਤੇ ਵੈਕੈਂਸੀਆਂ ਨਿਕਲੀਆਂ ਹੋਈਆਂ ਨੇ, ਜਿਸ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਤੇ ਜ਼ਿਆਦਾ ਤੋਂ ਜ਼ਿਆਦਾ ਆਪਣੇ ਫਾਰਮ ਅਪਲਾਈ ਕਰੋ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿਨ੍ਹਾਂ ਨੇ ਮੇਰੇ ਵੀਰ ਭਰਾਵਾਂ ਨੇ ਕੰਮ ਕਰਨਾ, ਉਹ ਆਪਣਾ ਕੰਮ ਕਰ ਸਕਦੇ ਆ। ਬਾਕੀ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਦਿੱਤਾ ਗਿਆ, ਉੱਥੇ ਤੁਸੀਂ ਜਾ ਕੇ ਆਪਣੇ ਫਾਰਮ ਅਪਲਾਈ ਕਰੋ। ਤੇ ਆਪਣੀ YouTube channel ਤੇ ਭਰਤੀਆਂ ਦੀ ਵੀਡੀਓਜ਼ ਆਉਂਦੀਆਂ ਨੇ, ਜਿੱਦਾਂ ਦੀ ਕੋਈ ਵੀ ਨਵੀਂ ਭਰਤੀ ਆਉਂਦੀ ਹੈ ਜਾਂ ਕੋਈ ਜੌਬ ਹੁੰਦੀ ਆ, ਤਾਂ ਉਹਦੇ ਉੱਪਰ ਵੀਡੀਓ ਬਣੀਆਂ ਹੁੰਦੀਆਂ ਨੇ, ਉਹ ਜ਼ਰੂਰ ਚੈੱਕ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਵੀਡੀਓ ਵਧੀਆ ਲੱਗੀ ਹੋਵੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਲੱਗੀ, ਜਾਂ ਕਿਸੇ ਕੰਮ ਰਿਲੇਟਡ ਕੋਈ ਵੀਡੀਓ ਚਾਹੀਦੀ ਹੈ, ਕੋਈ ਭਰਤੀ ਬਾਰੇ ਪੁੱਛਣਾ, ਕਿੱਦਾਂ ਦੀ ਵੀ, ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।